ਸਤਿਨਾਮ ਸ੍ਰੀ Waheguru Sahib ji। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਵਰਨ ਵਸਤ, ਨਾਨਕ ਹੋਤ ਨਿਹਾਲ। ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਮਾਈ ਭਾਈ ਵੱਡੇ ਹੀ ਭਾਗਾਂ ਵਾਲੇ ਹੋ, ਜੋ ਜਾਗਤ ਜੋਤ ਚਵਰ ਤਖਤ ਛਤਰ ਦੇ ਮਾਲਕ ਪ੍ਰਤੱਖ ਗੱਦੀ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਆਓ ਜਿਤਨਾ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਮਨ ਬਿਰਤੀਆਂ ਇਕਾਗਰ ਕਰਕੇ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਦੇ ਨਾਲ, ਬਾਣੀ ਦੇ ਨਾਲ, ਨਾਮ ਦੇ ਨਾਲ, ਗੁਰੂ ਦੀ ਵਿਚਾਰ ਨਾਲ ਜੁੜਨਾ ਕਰੀਏ। ਸਤਿਗੁਰੂ ਮਹਾਰਾਜ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਨਾਮ ਦੀ ਦਾਤ, ਸੇਵਾ ਸਿਮਰਨ ਦੀ ਦਾਤ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਦੇ ਵਿੱਚ ਜੋ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਮਨ ਇਕਾਗਰ ਕਰਕੇ ਸਰਵਣ ਕਰੀਏ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਪਾਵਨ ਪਵਿੱਤਰ ਸ਼ਬਦ ਉਚਾਰਨ ਕਰਦੇ ਹਨ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਈ ਗੁਰ ਰਾਖੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਰਬ ਮਨੋਰਥ। ਸਤਿਗੁਰੂ ਪਾਤਸ਼ਾਹ ਕਹਿੰਦੇ, ਸਾਰੇ ਮਨੋਰਥ ਕਹੀਏ, ਸਾਰੀਆਂ ਮੁਰਾਦਾਂ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਸਾਡੀਆਂ ਪੂਰੀਆਂ ਕਰਦੇ ਨੇ, ਭਾਵ ਮਨੋਕਾਮਨਾ ਪੂਰੀਆਂ ਕਰਦੇ ਹਨ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਕੰਠ, ਕੰਠ ਕਹਿੰਦੇ ਨੇ ਗਲ ਨੂੰ, ਗਲ ਦੇ ਨਾਲ ਲਾ ਕੇ ਗੁਰੂ ਪਾਤਸ਼ਾਹ ਮਹਾਰਾਜ ਰੱਖਦੇ ਹਨ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਸਗਲ ਮਨੋਰਥ ਪ੍ਰਭ ਤੇ ਪਾਏ। ਹੇ ਭਾਈ, ਜਿਹੜੇ ਸਾਡੇ ਮਨੋਰਥ ਨੇ, ਸਾਡੀਆਂ ਮੰਗਾਂ ਨੇ, ਸਾਡੀਆਂ ਡਿਮਾਂਡਾਂ ਨੇ, ਜਿਹੜੀਆਂ ਸਾਡੀਆਂ ਇੱਛਾਵਾਂ ਨੇ, ਗੁਰਦੇਵ ਪਾਤਸ਼ਾਹ ਕਹਿੰਦੇ, ਭਾਈ ਉਹ ਮਨੁੱਖਾਂ ਨੂੰ ਗੁਰੂ ਦੇ ਬਖਸ਼ਿਸ਼ ਦਿੱਤੀਆਂ ਹਨ। ਭਾਵ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਉਹਨਾਂ ਮਨੁੱਖਾਂ ਨੂੰ ਗੁਰੂ ਨੇ ਆਪਣੇ ਗਲ ਨਾਲ ਲਾ ਕੇ ਸੰਸਾਰ ਸਮੁੰਦਰ ਤੋਂ ਬਚਾ ਲਿਆ, ਭਾਵ ਡੁੱਬਣ ਤੋਂ ਬਚਾ ਲਿਆ ਉਹਨਾਂ ਨੂੰ। ਉਹਨਾਂ ਦੀਆਂ ਮੰਗਾਂ ਸਾਰੀਆਂ ਪੂਰੀਆਂ ਕਰ ਦਿੱਤੀਆਂ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰ ਦਿੱਤੀਆਂ, ਉਹਨਾਂ ਨੂੰ ਸਭ ਕੁਝ ਹਾਸਲ ਹੋ ਗਿਆ। ਸਤਿਗੁਰੂ ਪਾਤਸ਼ਾਹ ਕਹਿੰਦੇ, ਮੰਗਾਂ ਕੀ ਸਨ? ਸਗਲ ਮਨੋਰਥ ਪ੍ਰਭ ਤੇ ਪਾਏ। ਸਾਰੇ ਜਿਹੜੇ ਮਨੋਰਥ ਨੇ ਉਹ ਪ੍ਰਭੂ ਪਰਮੇਸ਼ਰ ਬਖਸ਼ ਦਿੰਦਾ ਹੈ, ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੰਦਾ ਹੈ।
ਕਿਸੇ ਦੀ ਮੰਗ ਹੈ ਧਨ ਦੌਲਤ ਦੁਨਿਆਵੀ ਪਦਾਰਥਾਂ ਦੀ, ਤੇ ਕਿਸੇ ਦੀ ਮੰਗ ਹੈ ਪ੍ਰਭੂ ਪਰਮੇਸ਼ਰ ਪਰਮਾਤਮਾ ਨੂੰ ਮਿਲਣ ਦੀ। ਕਿਸੇ ਨੂੰ ਮੰਗ ਹੈ ਉਸ ਵਾਹਿਗੁਰੂ ਪਰਮੇਸ਼ਰ ਵਿੱਚ ਭੇਦ ਹੋਣ ਦੀ। ਇਸ ਕਰਕੇ ਜਿਹੜੇ ਵੀ ਮਨੋਰਥ ਸੀ, ਸਤਿਗੁਰੂ ਮਹਾਰਾਜ ਜੀ ਨੇ ਆਪਣੇ ਕੰਠ ਲਾ ਕੇ, ਆਪਣੇ ਗਲੇ ਨਾਲ ਲਾ ਕੇ ਗੁਰ ਰਾਖੇ, ਗੁਰੂ ਨੇ ਰੱਖਿਆ ਕੀਤੀ ਇਸ ਸੰਸਾਰ ਸਮੁੰਦਰ ਤੋਂ। ਉਹਨਾਂ ਪਿਆਰਿਆਂ ਨੂੰ ਤਾਰਨਾ ਕੀਤਾ ਜਿਹੜੇ ਨਾਮ ਜਪਦੇ ਸੀ, ਸਿਮਰਨ ਕਰਦੇ ਸੀ। ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਬਚਾ ਲਿਆ। ਉਹਨਾਂ ਦਾ ਪਾਰ ਉਤਾਰਾ ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਹੋ ਗਿਆ। ਉਹ ਸੰਸਾਰ ਰੂਪੀ ਸਮੁੰਦਰ ਵਿੱਚੋਂ ਡੁੱਬਣ ਤੋਂ ਬਚਾ ਕੇ, ਕੰਠ ਲਾ ਕੇ ਉਹਨਾਂ ਨੂੰ ਗੁਰੂ ਨੇ, ਗੁਰ ਰਾਖੇ ਕਹੀਏ, ਗੁਰੂ ਨੇ ਰੱਖਿਆ ਕਰਕੇ ਰੱਖ ਲਏ ਹਨ, ਬਚਾ ਲਏ ਹਨ 84 ਲੱਖ ਜੂਨਾਂ ਤੋਂ ਭਟਕਣ ਤੋਂ। ਸੰਸਾਰ ਸਾਗਰ ਮੇ ਜਲਨ ਨ ਦੀਨੇ, ਕਿਨੇ ਨਾ ਦੁੱਤਰ ਭਾਖੇ। ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਸੰਸਾਰ ਕੀ ਹੈ? ਸੰਸਾਰ ਇੱਕ ਸਮੁੰਦਰ ਹੈ। ਸੰਸਾਰ ਕਿਹਨੂੰ ਕਹਿੰਦੇ ਨੇ? ਕੁੱਲ ਦੁਨੀਆ ਦੀ ਲੁਕਾਈ ਨੂੰ, ਕੁੱਲ ਦੁਨੀਆ ਦੇ ਜੀਵਾਂ ਨੂੰ। ਭਾਵੇਂ ਵਿਦੇਸ਼ ਜਾਈਏ, ਭਾਵੇਂ ਪਰਦੇਸ ਜਾਈਏ, ਭਾਵੇਂ ਦੇਸ਼ 'ਚ ਰਹੀਏ, ਦੁਨੀਆ ਵਸਦੀ ਹੈ, ਸਮੁੰਦਰ ਹੈ ਦੁਨੀਆ ਦਾ, ਸੰਸਾਰ ਦਾ ਸਮੁੰਦਰ। ਗੁਰਦੇਵ ਪਾਤਸ਼ਾਹ ਕਹਿੰਦੇ, ਇਹ ਜਿਹੜਾ ਸੰਸਾਰ ਦਾ ਸਮੁੰਦਰ ਹੈ, ਤੇ ਗੁਰਦੇਵ ਪਾਤਸ਼ਾਹ ਕਹਿੰਦੇ, ਕਿਨੇ ਇਹਨਾਂ ਵਿੱਚੋਂ ਕਿਸੇ ਨੇ ਵੀ ਗੁਰਮੁਖ ਪਿਆਰਿਓ, ਦੁੱਤਰ ਕਹਿੰਦੇ ਨੇ ਤਰਨ ਨੂੰ, ਔਖ ਨੂੰ। ਸੋ ਸਤਿਗੁਰੂ ਕਹਿੰਦੇ ਭਾਖੇ, ਬੋਲਣਾ ਕਹੀਏ, ਆਖਿਆ ਕਹੀਏ, ਇੱਕੋ ਹੀ ਗੱਲ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਸੰਸਾਰ ਸਾਗਰ ਮੇ ਜਲਨ ਨਾ ਦੀਨੇ, ਕਿਨੇ ਨਾ ਦੁੱਤਰ ਭਾਖੇ। ਗੁਰੂ ਪਰਮੇਸ਼ਰ ਪ੍ਰਮਾਤਮਾ ਨੇ ਉਹਨਾਂ ਨੂੰ ਸੰਸਾਰ ਸਮੁੰਦਰ ਦੇ ਵਿਕਾਰਾਂ ਦੀ ਅੱਗ ਤੋਂ ਬਚਾ ਲਿਆ, ਵਿਕਾਰਾਂ ਤੋਂ ਬਚਾ ਲਿਆ, ਸੜਨ ਨਾ ਦਿੱਤਾ, ਉਹਨਾਂ ਨੂੰ ਆਪਣੇ ਗਲੇ ਨਾਲ ਲਾ ਲਿਆ, ਉਹਨਾਂ ਦੀ ਰੱਖਿਆ ਕੀਤੀ।
ਤੇ ਗੁਰਮੁਖ ਪਿਆਰਿਓ, ਕਿਸੇ ਨੇ ਵੀ ਇਹ ਨਾ ਆਖਿਆ ਕਿ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ ਔਖਾ ਹੈ, ਕਿਉਂਕਿ ਜਿਸ ਕਾ ਸਾਹਿਬ ਡਾਢਾ ਹੋਏ, ਤਿਸ ਕੋ ਮਾਰ ਨਾ ਸਕੈ ਕੋਏ। ਜਿਨ੍ਹਾਂ ਦੀ ਪ੍ਰੀਤ ਪਰਿਪੂਰਨ ਪਰਮਾਤਮਾ ਦੇ ਨਾਲ ਜੁੜ ਗਈ ਹੈ, ਉਸ ਨਿਰੰਕਾਰ ਨਾਲ ਪਿਆਰ ਪੈ ਗਿਆ ਹੈ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਸੰਸਾਰ ਸਾਗਰ ਮੇ ਜਲਨ ਨਾ ਦੀਨੇ। ਫਿਰ ਉਹ ਸੰਸਾਰ ਸਾਗਰ ਦੇ ਵਿੱਚ, ਸੰਸਾਰ ਦੀ ਅੱਗ ਦੇ ਵਿੱਚ ਕਿੱਥੋਂ ਸੜ ਜਾਣਗੇ? ਕਿਉਂਕਿ ਉਹਨਾਂ ਦਾ ਰਾਖਾ ਗੁਰੂ ਹੋ ਗਿਆ, ਪਰਮੇਸ਼ਰ ਹੋ ਗਿਆ। ਇਸ ਕਰਕੇ ਕਿਸੇ ਨੇ ਵੀ ਨਹੀਂ ਕਿਹਾ ਕਿ ਮੈਂ ਸੰਸਾਰ ਸਮੁੰਦਰ ਵਿੱਚ ਸੜ ਰਿਹਾ ਹਾਂ, ਕਿਉਂਕਿ ਉਹ ਗੁਰੂ ਨੇ ਰੱਖਿਆ ਕੀਤੀ, ਗੁਰੂ ਨੇ ਸਹਾਇਤਾ ਕਰ ਦਿੱਤੀ। ਇਸ ਕਰਕੇ ਕਿਨੇ ਨਾ ਦੁੱਤਰ ਭਾਖੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਦੁੱਤਰ ਤਰਨਾ ਔਖਾ ਸਮਝਿਆ, ਭਾਵ ਸੰਸਾਰ ਰੂਪੀ ਨੂੰ ਤਰਨਾ ਔਖਾ ਸਮਝਿਆ। ਸੰਸਾਰ ਮਾੜਾ ਨਹੀਂ ਹੈ, ਸੰਸਾਰ ਵਿੱਚ ਜਦੋਂ ਖੱਜਤ ਹੁੰਨੇ ਆ ਉਦੋਂ ਮਾੜਾ ਹੁੰਦਾ ਹੈ। ਇਸ ਸੰਸਾਰ ਵਿੱਚ ਰਹਿ ਕੇ ਜੇ ਪਰਿਪੂਰਨ ਪਰਮਾਤਮਾ ਦਾ ਨਾਮ ਜਪੀਏ, ਸੇਵਾ ਤੇ ਸਿਮਰਨ ਕਰੀਏ, ਸੱਚੀ ਕਿਰਤ ਬਿਰਤ ਕਰੀਏ, ਤਾਂ ਸੰਸਾਰ ਮਾੜਾ ਨਹੀਂ ਹੈ। ਮਾੜੇ ਕੌਣ ਨੇ? ਮਾੜੇ ਉਹ ਇਨਸਾਨ ਜਿਹੜੇ ਪਰਿਪੂਰਨ ਪਰਮਾਤਮਾ ਨੂੰ ਭੁੱਲ ਜਾਂਦੇ ਨੇ, ਜੋ ਵਾਹਿਗੁਰੂ ਨੂੰ ਭੁੱਲ ਜਾਂਦੇ ਨੇ, ਜੋ ਪਰਮੇਸ਼ਰ ਨੂੰ ਭੁੱਲ ਜਾਂਦੇ ਆ। ਕਿਉਂਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਸੁਭਾਏਮਾਨ ਹੈ। ਭਾਵੇਂ ਉਹ ਕਿਸੇ ਤਰ੍ਹਾਂ ਦੇ ਵੀ ਲੋਕ ਨੇ ਇਸ ਦੁਨੀਆ ਦੇ ਉੱਤੇ, ਉਹ ਸਾਰੇ ਪਰਮੇਸ਼ਰ ਨੂੰ ਮੰਨਦੇ ਨੇ, ਪਰਮਾਤਮਾ ਨੂੰ ਮੰਨਦੇ ਨੇ। ਕੋਈ ਲੱਕੜ ਦੀ ਮੂਰਤ ਬਣਾ ਕੇ ਭਗਵਾਨ ਮੰਨ ਕੇ ਮੰਨਦਾ ਹੈ, ਕੋਈ ਗੁਰਮੁਖ ਪਿਆਰਿਓ ਪੱਥਰ ਦੀ ਮੂਰਤ ਬਣਾ ਕੇ ਭਗਵਾਨ ਬਣਾ ਕੇ ਮੰਨਦਾ ਹੈ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ। ਭਾਵ ਅੱਡੋ ਅੱਡ ਮਰਜ਼ਾਦਾ ਹਨ, ਅੱਡੋ ਅੱਡ ਜੀਵ ਹਨ ਇਸ ਸੰਸਾਰ 'ਚ। ਤੇ ਇਸ ਕਰਕੇ ਉਹ ਅੱਡੋ ਅੱਡ ਇੱਛਾ ਦੇ ਨਾਲ ਆਪਣੀ ਆਪਣੀ ਭਾਵਨਾ ਅਨੁਸਾਰ ਉਸ ਪਰਿਪੂਰਨ ਪਰਮਾਤਮਾ ਨੂੰ ਸਾਰੇ ਹੀ ਮੰਨਦੇ ਹਨ। ਪਰ ਗੁਰਦੇਵ ਪਾਤਸ਼ਾਹ ਕਹਿੰਦੇ, ਇਹ ਨਹੀਂ ਕਿ ਕੋਈ ਵੀ ਧਰਮ ਮਾੜਾ ਹੈ, ਸਾਰੇ ਧਰਮ ਚੰਗੇ ਹਨ। ਪਰ ਜਿਹੜੇ ਧਰਮ ਵਿੱਚੋਂ ਰਹਿ ਕੇ ਮੰਨਦਾ ਹੈ, ਭਗਵਾਨ ਉਸੇ ਰੂਪ ਵਿੱਚ ਆ ਕੇ ਸਹਾਇਤਾ ਕਰਦਾ ਹੈ। ਇਸ ਕਰਕੇ ਉਹਨੂੰ ਉਸੇ ਹੀ ਰੂਪ ਵਿੱਚ ਆ ਕੇ ਗਲੇ ਨਾਲ ਲਾ ਲੈਂਦਾ ਹੈ ਤੇ ਉਹਨੂੰ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ।
ਜਿਨ ਕੈ ਮਨ ਸਾਚਾ ਵਿਸਵਾਸ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਨ ਕੈ ਮਨ ਸਾਚਾ ਵਿਸਵਾਸ, ਕੈ ਮਨ ਭਾਵ ਗੁਰਦੇਵ ਪਾਤਸ਼ਾਹ ਕਹਿੰਦੇ ਮਨ ਵਿੱਚ ਸਾਚਾ ਕਹੀਏ ਅਟਲ, ਵਿਸ਼ਵਾਸ ਕਹੀਏ ਸਰਧਾ ਪ੍ਰੇਮ। ਸਤਿਗੁਰੂ ਪਾਤਸ਼ਾਹ ਕਹਿੰਦੇ, ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਗੁਰੂ ਪਰਮੇਸ਼ਰ ਵਾਸਤੇ ਅਟਲ ਸਰਧਾ ਬਣ ਜਾਂਦੀ ਹੈ, ਪਿਆਰ ਬਣ ਜਾਂਦਾ ਹੈ, ਪਰਮੇਸ਼ਰ ਦੇ ਨਾਲ ਉਹਨਾਂ ਦੀ ਪ੍ਰੀਤ ਜੁੜ ਜਾਂਦੀ ਹੈ। ਭਾਵ ਜਿਨ੍ਹਾਂ ਦੇ ਅੰਦਰ ਸੱਚ ਨਿਸ਼ਚਾ ਹੋ ਜਾਂਦਾ ਹੈ ਪਰਮੇਸ਼ਰ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ। ਜਿਨ ਕੈ ਮਨ ਵਿਸਵਾਸ ਪ੍ਰਭ ਆਇਆ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਸਤਿਗੁਰੂ ਪਾਤਸ਼ਾਹ ਕਹਿੰਦੇ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਪੇਖ ਕਹੀਏ ਵੇਖਣ ਨੂੰ, ਵੇਖ ਕੇ, ਤੇ ਉਲਾਸ ਕਹੀਏ ਖੁਸ਼ੀ, ਚਾਉ। ਸਤਿਗੁਰੂ ਮਹਾਰਾਜ ਕਹਿੰਦੇ, ਉਹ ਮਾਲਕ ਪ੍ਰਭੂ ਦੀ ਸੋਭਾ ਵਡਿਆਈ ਵੇਖ ਵੇਖ ਕੇ ਉਹਨਾਂ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ ਹੈ, ਖੁਸ਼ੀ ਬਣੀ ਰਹਿੰਦੀ ਹੈ, ਪ੍ਰੇਮ ਬਣਿਆ ਰਹਿੰਦਾ ਹੈ, ਉਹਨਾਂ ਦੇ ਅੰਦਰ ਚਾਉ ਰਹਿੰਦਾ ਹੈ। ਇਸ ਕਰਕੇ ਪੇਖ ਪੇਖ ਸੁਆਮੀ ਕੀ ਸੋਭਾ, ਮਾਲਕ ਦੀਆਂ ਵਡਿਆਈਆਂ ਦੇਖ ਦੇਖ ਕੇ, ਮਾਇਆ ਵਾਹਿਗੁਰੂ ਮਾਏ ਪਰਮੇਸ਼ਰ ਦੇ, ਪਰਮਾਤਮਾ ਦੇ, ਸੁਆਮੀ ਦੇ, ਮਾਲਕ ਦੇ ਕੌਤਕ ਦੇਖ ਦੇਖ ਕੇ, ਉਹਦੇ ਕੌਤਕ ਬੇਅੰਤ ਨੇ ਭਗਵਾਨ ਦੇ। ਇਸ ਕਰਕੇ ਉਹਦੇ ਕੌਤਕ ਦੇਖ ਦੇਖ ਕੇ, ਉਹਦੀ ਸੋਭਾ ਦੇਖ ਦੇਖ ਕੇ, ਉਹਦੀ ਵਡਿਆਈ ਦੇਖ ਦੇਖ ਕੇ ਜਿਹੜੇ ਰੱਬ ਦੇ ਪਿਆਰੇ, ਰੱਬ ਨੂੰ ਪਰਮੇਸ਼ਰ ਨੂੰ ਮੰਨਣ ਵਾਲੇ ਹਨ, ਬਾਣੀ ਪੜ੍ਹਨ ਵਾਲੇ ਨੇ, ਨਾਮ ਜਪਣ ਵਾਲੇ ਨੇ, ਉਹ ਆਨੰਦ ਸਦਾ ਉਲਾਸ, ਉਹ ਸਦਾ ਆਨੰਦ ਵਿੱਚ ਰਹਿੰਦੇ ਨੇ, ਖੁਸ਼ੀ ਵਿੱਚ ਰਹਿੰਦੇ ਨੇ। ਤੇ ਉਹਨਾਂ ਨੂੰ ਗੁਰਮੁਖ ਪਿਆਰੇ ਖੁਸ਼ੀ ਚਾਉ ਚੜ੍ਹਿਆ ਰਹਿੰਦਾ ਹੈ ਕਿ ਮੇਰੇ ਸਤਿਗੁਰੂ ਮਹਾਰਾਜ ਜੀ ਸਾਰੇ ਕੌਤਕ ਕਰਦੇ ਨੇ, ਸਾਰੀ ਖੇਡ ਖੇਡਦੇ ਹਨ। ਇਸ ਕਰਕੇ ਉਹਨਾਂ ਦੇ ਅੰਦਰ ਚਾਉ, ਪ੍ਰੇਮ, ਸ਼ਰਧਾ ਬਣੀ ਰਹਿੰਦੀ ਹੈ। ਰਹਾਉ। ਵਿਸਰਾਮ ਦੇ ਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਹਨ।
ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਓ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਅੰਤਰਜਾਮੀ, ਹਰੇਕ ਦੇ ਦਿਲ ਦੀ ਜਾਣਨ ਵਾਲਾ ਵਾਹਿਗੁਰੂ ਪਰਮੇਸ਼ਰ। ਸਾਖਿਓ ਕਹੀਏ ਪ੍ਰਤੱਖ ਵੇਖ ਲਿਆ, ਕਿਉਂਕਿ ਜਿੰਨਾ ਅੰਤਰਜਾਮੀ ਪਰਮੇਸ਼ਰ ਹੈ, ਭਗਵਾਨ ਹੈ, ਪ੍ਰਮਾਤਮਾ ਹੈ, ਹੋਰ ਕੋਈ ਨਹੀਂ ਹੋ ਸਕਦਾ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ, ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰਜਾਮੀ ਸਾਖਿਓ। ਗੁਰਮੁਖ ਪਿਆਰਿਓ, ਨਾਮਦੇਵ ਤੇ ਥੋੜੀ ਜਿਹੀ ਭੀੜੀ ਆਈ, ਥੋੜਾ ਜਿਹਾ ਕਸ਼ਟ ਆਇਆ, ਪਰਮੇਸ਼ਰ ਨੂੰ ਪਤਾ ਚੱਲ ਗਿਆ ਕਿ ਮੇਰੇ ਭਗਤ ਤੇ ਕਸ਼ਟ ਆ ਗਿਆ ਹੈ, ਮੈਂ ਸਹਾਇਤਾ ਕਰਨੀ ਹੈ। ਕਬੀਰ ਜੀ ਤੇ ਥੋੜਾ ਜਿਹਾ ਕਸ਼ਟ ਆ ਗਿਆ, ਤਕਲੀਫ ਹੋਈ, ਗੰਗਾ ਵਿੱਚ ਸਿੱਟ ਦਿੱਤਾ, ਪੈਰਾਂ ਨੂੰ ਸੰਗਲ ਬੰਨ੍ਹ ਕੇ, ਹੱਥਾਂ ਨੂੰ ਸੰਗਲ ਬੰਨ੍ਹ ਕੇ, ਪਰ ਸੰਗਲ ਟੁੱਟ ਗਏ, ਸਹਾਇਤਾ ਹੋਈ। ਇੰਨੀ ਜਲਦੀ ਭਗਵਾਨ ਪਹੁੰਚ ਗਿਆ, ਪਰਮੇਸ਼ਰ ਪਹੁੰਚ ਗਿਆ ਆਪਣੇ ਪਿਆਰੇ ਨੂੰ ਬਚਾਉਣ ਵਾਸਤੇ। ਸਤਨੇ ਨੂੰ ਥੋੜੀ ਜਿਹੀ ਭੀੜ ਆਈ ਤੇ ਗੁਰਮੁਖ ਪਿਆਰਿਓ, ਸਤਨੇ ਦੀ ਸਹਾਇਤਾ ਵਾਸਤੇ ਪਰਮੇਸ਼ਰ ਪਹੁੰਚ ਗਿਆ। ਇਸ ਕਰਕੇ ਉਹ ਭਰੀਪੂਰਨ ਪਰਮਾਤਮਾ ਹੈ ਜਿਹੜਾ ਉਹਦਾ ਚਰਨਾਂ ਦਾ ਆਸਰਾ ਲੈ ਲੈਂਦਾ ਹੈ, ਉਹਦੀ ਸ਼ਰਨ ਵਿੱਚ ਪੈ ਜਾਂਦਾ ਹੈ। ਜੋ ਭਰੀਪੂਰਨ ਪਰਮੇਸ਼ਰ ਹੈ, ਪਰਮਾਤਮਾ ਹੈ, ਜੋ ਸਭ ਦੇ ਦਿਲਾਂ ਦੀ ਜਾਣਨ ਵਾਲਾ ਹੈ, ਜਦੋਂ ਜੀਵ ਉਹਦਾ ਆਸਰਾ ਲੈਂਦਾ ਹੈ ਤਾਂ ਉਹ ਆਪਣੇ ਭਗਤਾਂ ਦੀ ਆਪ ਵਾਹਿਗੁਰੂ ਪਰਮੇਸ਼ਰ ਸਹਾਇਤਾ ਕਰਦਾ ਹੈ, ਗੁਰਮੁਖ ਪਿਆਰਿਓ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਹੇ ਭਾਈ, ਉਹਨਾਂ ਮਨੁੱਖਾਂ ਦੇ ਸਰਬ ਵਿਆਪਕ ਪਰਿਪੂਰਨ ਪਰਮਾਤਮਾ, ਜੋ ਹਰ ਇੱਕ ਜਗ੍ਹਾ ਤੇ ਸੁਭਾਏਮਾਨ ਹੈ, ਹਰ ਇੱਕ ਜਗ੍ਹਾ ਤੇ ਬਿਰਾਜਮਾਨ ਹੈ, ਜਦੋਂ ਉਸ ਪਰਮਾਤਮਾ ਦੇ ਚਰਨਾਂ ਦੀ ਅਸੀਂ ਸ਼ਰਨ ਵਿੱਚ ਪੈ ਜਾਂਦੇ ਹਾਂ, ਉਹਦੇ ਚਰਨਾਂ ਦਾ ਆਸਰਾ ਲੈ ਲੈਂਦੇ ਹਾਂ, ਤੇ ਗੁਰਮੁਖ ਪਿਆਰਿਓ, ਹਰੇਕ ਦੇ ਦਿਲ ਦੀ ਜਾਣਨ ਵਾਲਾ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਪ੍ਰਤੱਖ ਹੋ ਕੇ ਉਸ ਨੂੰ ਦਰਸ਼ਨ ਦਿੰਦਾ ਹੈ, ਪ੍ਰਤੱਖ ਹੋ ਕੇ ਉਸ ਨੂੰ ਦੇਖ ਲੈਂਦਾ ਕਿ ਇਹ ਮੇਰਾ ਪਿਆਰਾ ਮੈਨੂੰ ਯਾਦ ਕਰਦਾ ਹੈ, ਮੇਰੇ ਚਰਨਾਂ ਦਾ ਓਟ ਆਸਰਾ ਲਿਆ। ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਜੀ ਵੇਲੇ ਵੀ ਬੜੀਆਂ ਹੀ ਸਾਖੀਆਂ ਆਉਂਦੀਆਂ ਨੇ। ਜਿਸ ਤਰ੍ਹਾਂ ਭਾਈ ਕਟਾਰੂ ਜੀ ਦੀ ਸਾਖੀ ਆਉਂਦੀ ਹੈ, ਭਾਈ ਕਟਾਰੂ ਜੀ ਦੀ ਸਤਿਗੁਰਾਂ ਨੇ ਰੱਖਿਆ ਕੀਤੀ, ਤੇ ਇਸ ਕਰਕੇ ਬੜੀਆਂ ਸਾਖੀਆਂ ਆਉਂਦੀਆਂ ਨੇ ਕਿ ਗੁਰੂ ਹੈ ਜਿਹੜਾ, ਪਰਮੇਸ਼ਰ ਹੈ ਜਿਹੜਾ, ਪ੍ਰਮਾਤਮਾ ਹੈ, ਉਹ ਆਪਣੇ ਪਿਆਰੇ ਭਗਤਾਂ ਦੀ ਆਪ ਰੱਖਿਆ ਕਰਦਾ, ਸਹਾਇਤਾ ਕਰਦਾ, ਕਿਉਂਕਿ ਉਹ ਅੰਤਰਜਾਮੀ ਹੈ, ਸਭ ਦੇ ਦਿਲ ਦੀ ਗੱਲ ਬੁੱਝ ਲੈਂਦਾ, ਜਾਣ ਲੈਂਦਾ ਹੈ। ਜਾਨ ਬੂਝ ਆਪਣਾ ਕੀਓ, ਨਾਨਕ ਭਗਤਨ ਕਾ ਅੰਕੁਰ ਰਾਖਿਓ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਾਨ, ਜਾਨ ਕਹਿੰਦੇ ਨੇ ਜਾਣ ਨੂੰ, ਭਾਵ ਜਾਣਨ ਨੂੰ, ਸਮਝਣ ਨੂੰ। ਸਤਿਗੁਰੂ ਪਾਤਸ਼ਾਹ ਕਹਿੰਦੇ ਜਾਣ, ਜਾਣ ਲਿਆ, ਬੁੱਝ ਲਿਆ ਕਹਿ ਲਈਏ, ਸਮਝ ਲਿਆ ਕਹਿ ਲਈਏ। ਅੰਕੁਰ ਕਹਿੰਦੇ ਨਵੇਂ ਉੱਗੇ ਹੋਏ ਬੂਟੇ ਨੂੰ ਅੰਕੁਰ ਕਿਹਾ ਜਾਂਦਾ ਹੈ, ਭਾਵ ਜਿਹੜਾ ਕੋਮਲ ਪੱਤੀਆਂ ਵਾਲਾ ਹੁੰਦਾ ਹੈ, ਕੋਮਲ ਜਿਹਾ ਹੁੰਦਾ ਹੈ, ਅਜੇ ਵੀ ਉੱਗੇ ਰਿਹਾ ਹੁੰਦਾ ਹੈ, ਉਹਨੂੰ ਗੁਰਮੁਖ ਪਿਆਰਿਓ ਅੰਕੁਰ ਕਹਿੰਦੇ ਨੇ ਵੀ ਅਜੇ ਉੱਗੇ ਹੀ ਰਿਹਾ। ਅੰਕੁਰ ਦਾ ਅਰਥ ਨੇ ਉੱਗਣਾ, ਕੋਮਲ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਉੱਗੇ ਹੋਏ ਬੀ ਨੂੰ, ਭਾਵ ਜੇ ਨਰਮ ਜਿਹੇ ਪੱਤੇ ਨੇ, ਨਰਮ ਜਿਹਾ ਹੈ, ਬਾਹਰ ਨਿਕਲਿਆ ਹੈ, ਉਹਦੀ ਵੀ ਰੱਖਿਆ ਪਰਿਪੂਰਨ ਪਰਮੇਸ਼ਰ ਕਰਦਾ ਤੇ ਉਹਨੂੰ ਬਚਾ ਲੈਂਦਾ ਹੈ। ਤੇ ਇਸ ਕਰਕੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨੇ, ਗੁਰੂ ਅਰਜਨ ਪਾਤਸ਼ਾਹ, ਗੁਰੂ ਨਾਨਕ ਦੇ ਪੰਜਵੇਂ ਸਰੂਪ, ਕਿ ਹੇ ਭਾਈ, ਉਹਨਾਂ ਦੇ ਦਿਲ ਦੀ ਜਾਣ ਕੇ, ਸਮਝ ਕੇ ਪ੍ਰਮਾਤਮਾ ਉਹਨਾਂ ਨੂੰ ਆਪਣਾ ਬਣਾ ਲਿਆ, ਆਪਣੀ ਰੱਖਿਆ ਕਰ ਲਈ। ਤੇ ਇਸ ਤਰ੍ਹਾਂ ਆਪਣੇ ਉਹਨਾਂ ਭਗਤਾਂ ਦੇ ਅੰਦਰ ਭਗਤੀ ਦਾ ਝਰਨਾ ਫੁੱਟ ਪੈਂਦਾ ਹੈ ਤੇ ਭਗਤੀ ਕਰਨ ਲੱਗ ਜਾਂਦੇ ਨੇ ਤੇ ਉਹਨਾਂ ਦੇ ਅੰਦਰ ਕੋਮਲ ਅੰਗੂਰ, ਭਾਵ ਕੋਮਲ ਜਨਮ, ਅੰਕੁਰ ਉੱਠ ਖੜਦੇ ਨੇ। ਸਤਿਗੁਰੂ ਮਹਾਰਾਜ ਕਹਿੰਦੇ, ਵਿਕਾਰ ਦੀ ਅੱਗ ਵਿੱਚ ਸੜਨ ਤੋਂ ਉਹ ਪਰਿਪੂਰਨ ਪਰਮਾਤਮਾ ਬਚਾ ਲੈਂਦਾ ਹੈ। ਉਹਨਾਂ ਨਿੱਕੇ ਨਿੱਕੇ ਬੀਜ ਦੇ ਵਿੱਚੋਂ ਪੱਤਿਆਂ ਨੂੰ ਪੈਦਾ ਜਿਹੜੇ ਜੇ ਹੋਏ ਨੇ, ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਆਪਣੀ ਸਹਾਇਤਾ ਦੇ ਨਾਲ ਉਹਨਾਂ ਨੂੰ ਬਚਾ ਕੇ ਫੇਰ ਬੜਾ ਸਾਰਾ ਬਿਰਛ ਪੈਦਾ ਕਰ ਦਿੰਦਾ ਹੈ। ਇਸੇ ਤਰ੍ਹਾਂ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਭਾਈ, ਉਹ ਪਰਿਪੂਰਨ ਚੰਗੀ ਤਰ੍ਹਾਂ ਪਰਖ ਕੇ ਸਾਹਿਬ ਤੇ ਗੁਰਮੁਖ ਪਿਆਰਿਓ ਆਪਣਾ ਲੈਂਦਾ, ਆਪਣਾ ਬਣਾ ਲੈਂਦਾ ਹੈ, ਆਪਣੀ ਸਹਾਇਤਾ ਕਰਦਾ ਹੈ ਤੇ ਆਪਣੀ ਰੱਖਿਆ ਕਰਕੇ ਉਹਨੂੰ ਡੁੱਬਣ ਤੇ 84 ਲੱਖ ਜੂਨਾਂ ਤੋਂ ਬਚਾ ਲੈਂਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਭਗਤਨ ਕਾ ਅੰਕੁਰ ਰਾਖਿਓ। ਜਿਹੜੇ ਅਜੇ ਭਗਤੀ ਵਿੱਚ ਲੱਗੇ ਹੀ ਨੇ, ਉਹਨਾਂ ਦੇ ਅੰਦਰ ਪ੍ਰੇਮ ਭਾਵਨਾ ਪੈਦਾ ਹੀ ਹੋਈ ਹੈ ਤੇ ਉਹਨਾਂ ਦੀ ਸਹਾਇਤਾ ਕਰਕੇ ਉਹਨਾਂ ਨੂੰ ਦ੍ਰਿੜ ਕਹਿ ਲਈਏ ਕਰਾ ਦਿੰਦਾ ਤੇ ਉਹਨਾਂ ਦੇ ਅੰਦਰ ਪੂਰਨ ਵਿਸ਼ਵਾਸ ਆ ਜਾਂਦਾ, ਜਿਵੇਂ ਧਰੂ ਦੇ ਆਇਆ, ਜਿਵੇਂ ਪ੍ਰਹਿਲਾਦ ਦੇ ਆਇਆ ਵੀ ਹਾਂ ਭਗਵਾਨ ਹੈ, ਪਰਮੇਸ਼ਰ ਹੈ, ਮੇਰੀ ਰੱਖਿਆ ਕੀਤੀ ਪਰਮੇਸ਼ਰ ਭਗਵਾਨ ਨੇ। ਇਸ ਕਰਕੇ ਉਹ ਪਰਿਪੂਰਨ ਪਰਮਾਤਮਾ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਗਤਨ ਕਾ ਅੰਕੁਰ ਰਾਖਿਓ, ਭਗਤਾਂ ਨੂੰ ਗਲੇ ਲਾ ਕੇ ਰੱਖ ਲੈਂਦਾ। ਜੇ ਥੋੜੀ ਜਿਹੀ ਲਿਵ ਲੱਗੀ ਸੀ ਤੇ ਆਪਣੀ ਸਹਾਇਤਾ ਦੇ ਕੇ ਉਹਨਾਂ ਦੀ ਰੱਖਿਆ ਕਰ ਦਿੱਤੀ। ਸੋ ਇਸ ਕਰਕੇ ਆਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਸੰਗਤ ਦੇ ਗੁਰੂ ਮਹਾਰਾਜ ਜੀ ਬਖਸ਼ ਦੇਣ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਉਹ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਵਿਆਪਕ ਹੈ। ਨਾਮ ਜਪਾਂਗੇ, ਬਾਣੀ ਪੜਾਂਗੇ, ਸਿਮਰਨ ਕਰਾਂਗੇ, ਉਹ ਵਾਹਿਗੁਰੂ ਸਾਡੇ ਅੰਗ ਸੰਗ ਹੋਵੇਗਾ, ਸਾਡੀ ਸਹਾਇਤਾ ਕਰੇਗਾ। ਸੋ ਇਸ ਕਰਕੇ ਆਓ, ਭੁੱਲ ਚੁੱਕ ਦੀ ਖਿਮਾ, ਅਖੀਰਲੀ ਪੰਕਤੀ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਓ। ਜਾਨ ਬੂਝ ਆਪਣਾ ਕੀਓ, ਨਾਨਕ ਭਗਤਨ ਕਾ ਅੰਕੁਰ ਰਾਖਿਓ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।